ਹਾਂਜੀ, ਮੈਂ ਡਾਕਟਰ ਅੰਮ੍ਰਿਤਪਾਲ ਸਿੰਘ, ਬਲਾਕ ਪ੍ਰਧਾਨ ਫਰੀਦਕੋਟ। ਅੱਜ ਅਸੀਂ ਪਿੰਡ ਸੰਧਵਾਂ ਵਿਖੇ ਜੋ ਵਿਸ਼ਾਲ ਰੈਲੀ ਸੱਤ ਜ਼ਿਲ੍ਹਿਆਂ ਦੀ ਹੋ ਰਹੀ ਆ, ਉਹਦੇ ਵਿੱਚ ਮੈਂ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਅ, ਅਸੀਂ ਇੱਥੇ ਇਕੱਤਰ ਹੋਏ ਹਾਂ।
Doctor Satvir Singh Mirjike, coordinator, Punjab Medical Practitioners Association Punjab, registered ਦੋ ਸੌ ਪਚਾਨਵੇਂ। ਸਾਡੇ ਸੂਬਾ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਜੀ ਕਾਲਕ ਸਾਹਿਬ ਦੇ ਲੀਗਲ ਐਡਵਾਈਜ਼ਰ ਡਾਕਟਰ ਜਗਦੇਵ ਸਿੰਘ ਜੀ ਚਾਹਲ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਕੋਟਕਪੂਰਾ ਰੈਲੀ ਕੀਤੀ ਜਾ ਰਹੀ ਆ ਔਰ ਬੜੇ ਵੱਡੇ ਇਕੱਠ ਦੇ ਨਾਲ ਰੈਲੀ ਕੀਤੀ ਜਾ ਰਹੀ ਆ। ਹਰੇਕ ਸਮੇਂ ਦੀ ਸਰਕਾਰ ਜਦੋਂ ਵੀ ਆਉਂਦੀ ਆ, ਮੈਡੀਕਲ ਪ੍ਰੈਕਟੀਸ਼ਨਰਸ ਦੇ ਨਾਲ ਵੱਡੇ ਵੱਡੇ ਵਾਅਦੇ ਕਰ ਜਾਂਦੀ ਆ, ਕਿਉਂਕਿ ਉਦੋਂ ਵੋਟਾਂ ਲੈਣੀਆਂ ਹੁੰਦੀਆਂ। ਜਦੋਂ ਵੋਟਾਂ ਲੰਘ ਜਾਂਦੀਆਂ ਏ, ਉਦੋਂ ਮੈਡੀਕਲ ਪ੍ਰੈਕਟੀਸ਼ਨਰਸ ਨੂੰ ਕੋਈ ਨਹੀਂ ਪੁੱਛਦਾ। ਮੈਡੀਕਲ ਪ੍ਰੈਕਟੀਸ਼ਨਰਸ ਇੱਕ ਉਹ ਯੋਧੇ ਹੋਏ ਆ ਜਿਨ੍ਹਾਂ ਨੇ ਪੰਜਾਬ ਤੇ ਜਦੋਂ ਵੀ ਆਫਤ ਆਈ ਆ, ਚਾਹੇ ਉਹ ਸਾਡੇ ਫਲੱਡ ਆਏ ਹੋਣ, ਚਾਹੇ ਕਰੋਨਾ ਆਇਆ ਹੋਵੇ, ਚਾਹੇ ਜਦੋਂ ਵੀ ਕਦੋਂ ਪੰਜਾਬ ਤੇ ਆਫਤ ਆਈ ਆ, ਹਮੇਸ਼ਾ ਮੈਡੀਕਲ ਪ੍ਰੈਕਟੀਸ਼ਨਰਸ ਨੇ ਘਰ ਘਰ ਜਾ ਕੇ ਝੁੱਗੀ ਝੋਪੜੀ ਵਾਲਿਆਂ ਦਾ ਆਪਣਾ ਇਲਾਜ ਆ ਜਿਹੜਾ ਉਹ ਕੀਤਾ ਹੈ। ਕਦੇ ਵੀ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਹਮੇਸ਼ਾ ਇਹ ਕਿਹਾ ਕਿ ਮੇਰਾ ਪੰਜਾਬ, ਪੰਜਾਬੀ ਬੋਲੀ ਨੂੰ ਹਮੇਸ਼ਾ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ ਆ। ਤੇ ਜਿਹੜੀ ਅੱਜ ਦੀ ਕੋਟਕਪੂਰਾ ਦੇ ਵਿੱਚ ਰੈਲੀ ਹੋ ਰਹੀ ਆ, ਕੁਲਤਾਰ ਸੰਧਵਾਂ ਜਿਹੜੇ ਸਾਡੇ ਸਪੀਕਰ ਪੰਜਾਬ ਮਾਨਯੋਗ, ਉਹਨਾਂ ਲਈ ਅਸੀਂ ਰੈਲੀ ਕਰ ਰਹੇ ਆ। ਉਹਨਾਂ ਦੀ ਗੁੰਗੀ ਬੋਲੀ ਜਿਹੜੀ ਸਰਕਾਰ ਆ, ਚਾਰ ਸਾਲ ਦਾ ਸਮਾਂ ਲੰਘ ਗਿਆ ਲਗਭਗ, ਚਾਰ ਸਾਲ ਦੇ ਵਿੱਚ ਸਾਡੇ ਮੈਡੀਕਲ ਪ੍ਰੈਕਟੀਸ਼ਨਰਸ ਨੂੰ ਕਿਸੇ ਨੇ ਨਹੀਂ ਪੁੱਛਿਆ। ਅਸੀਂ ਅੱਜ ਉਹਨਾਂ ਦੇ ਕੰਨਾਂ ਵਿੱਚ ਆਵਾਜ਼ਾਂ ਮਾਰਨ ਆਏ ਆ, ਸ਼ਾਇਦ ਉਹਨਾਂ ਦੇ ਪਰਦੇ ਖੁੱਲ ਜਾਣ, ਸ਼ਾਇਦ ਉਹਨਾਂ ਨੂੰ ਇਹ ਪਤਾ ਲੱਗ ਜਾਵੇ ਕਿ ਮੈਡੀਕਲ ਪ੍ਰੈਕਟੀਸ਼ਨਰ ਅੱਜ ਮੇਰੇ ਘਰੇ ਆਣ ਕੇ ਮੈਨੂੰ ਆਵਾਜ਼ ਦੇ ਰਿਹਾ ਏ ਕਿ ਤੁਸੀਂ ਜਿਹੜੇ ਸਾਡੇ ਨਾਲ ਕੀਤੇ ਵਾਅਦੇ ਆ ਜਾਂ ਜਿਹੜੀਆਂ ਸਾਡੀਆਂ ਮੰਗਾਂ, ਸਾਡੀਆਂ ਲੀਗਲ ਮੰਗਾਂ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਜਿਹੜਾ ਮੈਡੀਕਲ ਪ੍ਰੈਕਟੀਸ਼ਨਰਸ ਆ, ਉਹ ਆਜ਼ਾਦ ਹੋ ਕੇ, ਬੇਫਿਕਰ ਹੋ ਕੇ, ਬੇਬਾਕ ਹੋ ਕੇ ਲੋਕਾਂ ਦੀ ਸੇਵਾ ਜਿਹੜੀ ਉਹ ਕਰ ਸਕਣ।
ਜਿਹੜਾ ਸਾਡਾ ਅੱਜ ਦਾ ਮਕਸਦ ਹੈ, ਉਹ ਅ, ਪ੍ਰਧਾਨ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਇਹ ਸਰਕਾਰ ਵਾਅਦਿਆਂ ਤੋਂ ਮੁੱਕਰੀ ਹੋਈ ਸਰਕਾਰ ਹੈ। ਬੇਸ਼ੱਕ ਇਹ ਅ, ਚੁਟਕਲਿਆਂ ਦੇ ਵਿੱਚ, ਕਿੱਕਲੀਆਂ ਦੇ ਵਿੱਚ, ਅ, ਚਾਹੇ ਉਹ ਅਕਾਲੀ ਸਰਕਾਰ ਹੈ, ਚਾਹੇ ਕਾਂਗਰਸ ਸਰਕਾਰ ਹੈ, ਉਹਨਾਂ ਦੀਆਂ ਕਿੱਕਲੀਆਂ ਮਾਨ ਸਾਹਿਬ ਬਹੁਤ ਪਾਉਂਦੇ ਰਹੇ ਆ, ਪਰ ਇਹਨਾਂ ਨੇ ਜਿਹੜੀਆਂ ਕਿੱਕਲੀਆਂ ਹੁਣ ਹੱਦੋਂ ਪਾਰ ਕਰਤੀਆਂ। ਚਾਰ ਸਾਲ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਵੀ ਅ, ਤਬਕੇ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਸਿਰਫ ਇੱਕ ਆਪਦੇ ਲਾਰੇ, ਝੂਠੇ ਲਾਰਿਆਂ ਦੇ ਨਾਲ ਤੇ ਚੁਟਕਲਿਆਂ ਦੇ ਨਾਲ ਹੀ ਕੰਮ ਚਲਾਉਂਦੇ ਰਹੇ ਆ। ਪਰ ਹੁਣ ਅਸੀਂ ਅੱਜ ਇੱਥੋਂ ਐਲਾਨ ਕਰਕੇ ਜਾਵਾਂਗੇ ਕਿ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾ ਸਾਡੀ ਸਰਕਾਰ ਆਉਣ ਤੇ ਹੀ ਜਿਹੜਾ ਹੈਗਾ ਨਾਲ ਦੀ ਨਾਲ ਹੀ ਤਿੰਨਾਂ ਮਹੀਨਿਆਂ 'ਚ ਤੁਹਾਡਾ ਮਸਲਾ ਹੱਲ ਹੋ ਜਾਊਗਾ, ਪਰ ਇਹਨਾਂ ਨੇ ਚਾਰ ਸਾਲ ਬੀਤਣ ਤੇ ਵੀ ਕੋਈ ਮਸਲਾ ਹੱਲ ਨਹੀਂ ਕੀਤਾ। ਸੋ ਅਸੀਂ ਅਹ, ਬੇਸ਼ੱਕ ਇਹਨਾਂ ਦੇ, ਮੈਂ ਤਾਂ ਸਮਝਦਾ ਸਾਲ ਸੂਲ ਨਹੀਂ, ਛੇ ਮਹੀਨੇ ਰਹਿ ਗਏ ਆ, ਉਸ ਤੋਂ ਬਾਅਦ ਤਾਂ ਇਹਦਾ ਪਾਥੀਆਂ ਡਲੇ ਜਿਹੜੇ ਸ਼ੁਰੂ ਹੋ ਜਾਣੇ ਆ। ਸੋ ਇਹਨਾਂ ਛੇ ਮਹੀਨਿਆਂ ਦੇ ਵਿੱਚ ਇਹਨਾਂ ਨੂੰ ਦੱਸ ਦਿਆਂਗੇ ਕਿ ਸਾਡੀ ਤਾਕਤ ਕੀ ਹੈ, ਕਿਉਂਕਿ ਅਸੀਂ ਲੋਕਾਂ ਦੇ ਡਾਕਟਰ ਹਾਂ ਔਰ ਲੋਕਾਂ ਨੂੰ ਜਿਨ੍ਹਾਂ ਨੂੰ ਅਸੀਂ ਰਾਤ ਬਰਾਤੇ ਸੇ
ਹਾਂਜੀ, ਮੈਂ ਡਾਕਟਰ ਜਸਵਿੰਦਰ ਕਾਲਖ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ। ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਵੀਰਾਂ ਦਾ, ਪ੍ਰੈਸ ਵਾਲਿਆਂ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੇ ਪਰਿਵਾਰ ਦੀ ਜਿਹੜੀ ਇਹ ਪਲੇਠੀ ਰੈਲੀ ਆ, ਇਹਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਤੇ ਸਾਡੀਆਂ ਮੰਗਾਂ ਨੇ ਜਿਹੜੀਆਂ, ਤੁਸੀਂ ਹਮੇਸ਼ਾ ਸਾਡਾ ਸਾਥ ਦਿੰਦੇ ਰਹੇ ਹੋ ਔਰ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਤੁਸੀਂ ਵੱਡੀ ਤਾਦਾਦ ਦੇ ਵਿੱਚ ਆਏ ਹੋ। ਮੈਂ ਤੁਹਾਡਾ ਪੂਰੀ ਐਸੋਸੀਏਸ਼ਨ, ਸਾਡੇ ਪਰਿਵਾਰ ਵੱਲੋਂ ਧੰਨਵਾਦ ਕਰਦਾ। ਕਿ ਜਿਹੜੀ ਅੱਜ ਦੀ ਸਾਡੀ ਰੈਲੀ ਦਾ ਮੁੱਖ ਮਕਸਦ ਇਹ ਆ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ ਪੰਜਾਬ ਦੇ, ਤੇ ਇਹਨਾਂ ਦੀ ਸਰਕਾਰ ਨੇ ਸਰਕਾਰ ਤੋਂ ਬਣਨ ਤੋਂ ਚਾਰ ਸਾਲ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਤੇ ਵਾਅਦੇ ਕਰਨ ਤੋਂ ਬਾਅਦ ਇਹ ਸਰਕਾਰ ਜਿਹੜੀ ਹੈਗੀ ਆ ਸੱਤਾ 'ਚ ਆਈ ਆ। ਮੈਨੀਫੈਸਟੋ ਵਿੱਚ ਤੱਕ ਵੀ ਸਾਡੇ ਜਿਹੜੇ ਮਸਲੇ ਇਹਨਾਂ ਨੇ ਕੀਤੇ, ਪਰ ਲਗਾਤਾਰ ਅ, ਸਾਨੂੰ ਰੈਲੀਆਂ ਵੀ ਕਰਨੀਆਂ ਪਈਆਂ, ਮੁਜ਼ਾਹਰੇ ਵੀ ਕਰਨੇ ਪਏ, ਇਹਨਾਂ ਨੇ ਸਾਨੂੰ ਮੀਟਿੰਗਾਂ ਵੀ ਦਿੱਤੀਆਂ। ਅਸੀਂ ਵਿਧਾਨ ਸਭਾ ਦੀ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਇਹਨਾਂ ਦਾ ਵਿਰੋਧ ਕੀਤਾ, ਸਾਨੂੰ ਮੀਟਿੰਗਾਂ ਮਿਲਦੀਆਂ ਰਹੀਆਂ, ਲੜਦੇ ਰਹੇ ਹਾਂ ਤੇ ਲੇਕਿਨ ਪਰਨਾਲਾ ਉੱਥੇ ਦਾ ਉੱਥੇ ਆ। ਇਹਨਾਂ ਨੇ ਸਰਕਾਰ ਨੇ ਸਾਡੇ ਜਿਹੜੇ ਮਸਲੇ ਨੂੰ ਜਾਣਬੁੱਝ ਕੇ ਅ, ਲਟਕਾਇਆ ਹੋਇਆ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ। ਇਸ ਕਰਕੇ ਅੱਜ ਤੁਹਾਡੀ ਹਾਜ਼ਰੀ 'ਚ ਅਸੀਂ ਐਲਾਨ ਕਰਦੇ ਹਾਂ ਕਿ ਇਹ ਜਿਹੜੀ ਪਲੇਠੀ ਰੈਲੀ ਆ, ਇਸ ਤੋਂ ਬਾਅਦ ਪੰਜਾਬ ਦੇ ਵਿੱਚ ਚਾਰੇ ਦਿਸ਼ਾਵਾਂ 'ਚ ਅ, ਅਸੀਂ ਲਗਾਤਾਰ ਸਰਕਾਰ ਦੇ ਖਿਲਾਫ ਲੜਨਾ।